ਦੂਰਦਰਸ਼ਨ ਨਿਊਜ਼ ਵੱਲੋਂ ਆਪਣੇ logo ਦਾ ਰੰਗ ਲਾਲ ਤੋਂ ਬਦਲ ਕੇ ਭਗਵਾ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਈ ਪ੍ਰਤੀਕਿਰਿਆਵਾਂ ਆਉਣੀਆਂ ਵੀ ਸ਼ੁਰੂ ਹੋ ਗਈਆਂ ਨੇ। ਡੀਡੀ ਨਿਊਜ਼ ਨੇ ਆਪਣੇ ਅਧਿਕਾਰਿਤ ਐਕਸ ਹੈਂਡਲ ਤੇ ਇੱਕ ਸੰਦੇਸ਼ ਦੇ ਨਾਲ ਨਵੇਂ logo ਦੀ ਵੀਡੀਓ ਵੀ ਪੋਸਟ ਕੀਤੀ ਹੈ। ਉਹਨਾਂ ਲਿਖਿਆ ਹੈ ਕਿ ਆਪਣੀ ਪਸੰਦੀਦਾ ਡੀਡੀ ਨਿਊਜ਼ ਨੂੰ ਇੱਕ ਨਵੇਂ ਅਵਤਾਰ ਵਿੱਚ ਦੇਖੋ। ਦਾਅਵੇ ਨਹੀਂ, ਉਹ ਤੱਥ ਦਿਖਾਉਂਦੇ ਨੇ। ਉਹ ਦਿਖਾਵਾ ਨਹੀਂ, ਪਰ ਸੱਚ ਚੁਣਦੇ ਨੇ। ਡੀਡੀ ਨਿਊਜ਼ ਟਰਸਟ ਸੱਚ ਦਾ। ਜਿਸ ਤੋਂ ਬਾਅਦ ਮਮਤਾ ਬੈਨਰਜੀ ਨੇ ਪੋਸਟ ਵਿੱਚ ਲਿਖਿਆ ਕਿ ਇਹ ਸਪਸ਼ਟ ਤੌਰ ਤੇ ਭਾਜਪਾ ਵੱਲ ਝੁਕਾਅ ਦੱਸਦਾ ਹੈ। ਸਰਕਾਰੀ ਪ੍ਰਸਾਰਕ ਪ੍ਰਸਾਰ ਭਾਰਤੀ ਦਾ ਕਹਿਣਾ ਹੈ ਕਿ logo ਸਿਰਫ ਸੁੰਦਰਤਾ ਲਈ ਬਦਲਿਆ ਗਿਆ ਹੈ। ਵਿਰੋਧੀ ਧਿਰ ਨੇ ਚੋਣਾਂ ਦੇ ਦੌਰ ਵਿੱਚ ਇਸ ਤਰ੍ਹਾਂ logo ਬਦਲੇ ਜਾਣ ਦਾ ਵਿਰੋਧ ਕੀਤਾ ਹੈ। ਹਾਲਾਂਕਿ ਦੂਰਦਰਸ਼ਨ ਨੇ ਇਹਨਾਂ ਇਲਜ਼ਾਮਾਂ ਦਾ ਖੰਡਨ ਕੀਤਾ ਹੈ। ਪ੍ਰਸਾਰ ਭਾਰਤੀ ਦੇ ਮੌਜੂਦਾ ਸੀਈਓ ਗੌਰਵ ਦਿਵੇਦੀ ਨੇ ਕਿਹਾ ਕਿ logo ਵਿੱਚ ਤਿੱਖੇ ਰੰਗ ਵਰਤਣਾ ਮਹਿਜ਼ ਇੱਕ ਕਾਰੋਬਾਰੀ ਪੈਂਤੜਾ ਹੈ, ਇਸ ਦਾ ਕੋਈ ਸਿਆਸੀ ਸਬੰਧ ਨਹੀਂ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਦੂਰਦਰਸ਼ਨ ਅਚਾਨਕ ਵਿਵਾਦਾਂ ਵਿੱਚ ਕਿਵੇਂ ਆਇਆ। ਇਸੇ ਸਾਲ ਜਨਵਰੀ ਵਿੱਚ ਦੂਰਦਰਸ਼ਨ ਨੇ ਆਪਣੇ ਪੋਥੁਗੀ ਚੈਨਲ ਦਾ ਨਾਮ ਬਦਲ ਕੇ ਡੀਡੀ ਤਮਿਲ ਕਰ ਦਿੱਤਾ ਸੀ। ਇਸ ਦੇ ਨਾਲ ਹੀ ਇਸ ਦਾ logo ਵੀ ਭਗਵਾ ਰੰਗ ਵਿੱਚ ਬਦਲ ਦਿੱਤਾ ਗਿਆ। ਇਸੇ ਮਹੀਨੇ ਕੇਰਲਾ ਦੇ ਮੁੱਖ ਮੰਤਰੀ ਪਿਨਾਰੀ ਵਿਜਯਨ ਨੇ ਦੂਰਦਰਸ਼ਨ ਉੱਪਰ ਵਿਵਾਦਿਤ ਫਿਲਮ ਕੇਰਲਾ ਸਟੋਰੀ ਦਿਖਾਏ ਜਾਣ ਦਾ ਵਿਰੋਧ ਕੀਤਾ ਸੀ। ਉਹਨਾਂ ਕਿਹਾ ਸੀ ਕਿ ਦੂਰਦਰਸ਼ਨ ਨੂੰ ਤੁਰੰਤ ਕੇਰਲਾ ਸਟੋਰੀ ਦੇ ਪ੍ਰਸਾਰਣ ਦਾ ਫੈਸਲਾ ਵਾਪਸ ਲੈਣਾ ਚਾਹੀਦਾ ਹੈ, ਜਿਸ ਦਾ ਮਕਸਦ ਕੇਰਲ ਸੂਬੇ ਖਿਲਾਫ ਨਫ਼ਰਤ ਫੈਲਾਉਣਾ ਸੀ। ਕੇਰਲਾ ਇੱਕ ਅਜਿਹਾ ਸੂਬਾ ਹੈ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਭਰਾਵਾਂ ਵਾਂਗ ਰਹਿੰਦੇ ਨੇ। ਦੂਰਦਰਸ਼ਨ ਨੂੰ ਸੰਘ ਪਰਿਵਾਰ ਦੇ ਫਿਰਕੂ ਏਜੰਡੇ ਲਈ ਕਠਪੁਤਲੀ ਵਜੋਂ ਕੰਮ ਨਹੀਂ ਕਰਨਾ ਚਾਹੀਦਾ। ਇਸ ਦੇ ਬਾਵਜੂਦ ਫਿਲਮ ਪੰਜ ਅਪ੍ਰੈਲ ਨੂੰ ਸ਼ਾਮ ਅੱਠ ਵਜੇ ਦਿਖਾਈ ਗਈ। ਦੂਰਦਰਸ਼ਨ ਅਚਾਨਕ ਵਿਵਾਦਾਂ ਵਿੱਚ ਕਿਉਂ ਘਿਰ ਗਿਆ ਹੈ? ਕੀ ਵਿਰੋਧੀਆਂ ਦੇ ਕਹਿਣ ਵਾਂਗ ਦੂਰਦਰਸ਼ਨ ਦਾ ਭਗਵਾਕਰਨ ਹੋ ਗਿਆ? ਦੂਰਦਰਸ਼ਨ ਭਾਰਤ ਸਰਕਾਰ ਦੀ ਸਰਕਾਰੀ ਪ੍ਰਸਾਰਕ ਹੈ। ਇਸ ਦੇ ਨਾਲ ਆਪਣੇ ਨਿਸ਼ਾਨ ਦੇ ਰੰਗ ਵਿੱਚ ਬਦਲਾਅ ਦਾ ਐਲਾਨ ਇੱਕ ਟਵਿੱਟਰ ਪੋਸਟ ਦੇ ਜ਼ਰੀਏ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੀਆਂ ਨੀਤੀਆਂ ਵਿੱਚ ਕੋਈ ਬਦਲਾਅ ਨਹੀਂ ਹੈ। ਹੁਣ ਅਸੀਂ ਇੱਕ ਨਵਾਂ ਅਵਤਾਰ ਲਿਆ ਹੈ। ਤਿਆਰ ਹੋ ਜਾਓ ਖਬਰਾਂ ਦੇ ਇੱਕ ਲਾਮਿਸਾਲ ਸਫ਼ਰ ਲਈ ਤੇ ਸਭ ਤੋਂ ਨਵੇਂ ਡੀਡੀ ਨਿਊਜ਼ ਨੂੰ ਅਨੁਭਵ ਕਰੋ। ਸਟੀਕ ਖਬਰ ਨੂੰ ਤੇਜ਼ ਖਬਰ ਨਾਲੋਂ ਪਹਿਲ ਦਿੱਤੀ ਜਾਂਦੀ ਹੈ ਤੇ ਸੱਚੀ ਖਬਰ ਨੂੰ ਸਨਸਨੀਖੇਜ਼ ਖਬਰ ਤੋਂ ਉੱਪਰ ਰੱਖਿਆ ਜਾਂਦਾ ਹੈ। ਦੂਰਦਰਸ਼ਨ ਨਿਊਜ਼ ਸੱਚ ਹੈ। ਜਵਾਹਰ ਸੀਕਰ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਚੌਦਾਂ ਤੱਕ ਪ੍ਰਸਾਰ ਭਾਰਤੀ ਦੇ ਸੀਈਓ ਸਨ। ਫਿਲਹਾਲ ਉਹ ਤ੍ਰਿਣਮੂਲ ਕਾਂਗਰਸ ਵੱਲੋਂ ਰਾਜ ਸਭਾ ਦੇ ਮੈਂਬਰ ਨੇ। ਡੀਡੀ ਨਿਊਜ਼ ਵੱਲੋਂ logo ਬਦਲੇ ਜਾਣ ਦੀਆਂ ਖਬਰਾਂ ਬਾਰੇ ਟਿੱਪਣੀ ਕਰਦਿਆਂ ਉਹਨਾਂ ਕਿਹਾ ਕਿ ਦੂਰਦਰਸ਼ਨ ਦਾ ਇਤਿਹਾਸਕ ਨਿਸ਼ਾਨ ਭਾਰਤ ਸਰਕਾਰ ਭਗਵਾ ਰੰਗ ਦਿੱਤਾ ਗਿਆ। ਸਾਬਕਾ ਸੀਈਓ ਵਜੋਂ ਮੈਂ ਦੂਰਦਰਸ਼ਨ ਦੇ ਭਗਵਾਕਰਨ ਨੂੰ ਚਿੰਤਿਤ ਮਨ ਨਾਲ ਦੇਖ ਰਿਹਾ ਹਾਂ। ਹੁਣ ਇਹ ਪ੍ਰਸਾਰ ਭਾਰਤੀ ਨਹੀਂ ਸਗੋਂ ਇੱਕ ਖਾਸ ਪਾਰਟੀ ਦਾ ਪ੍ਰਸਾਰ ਭਾਰਤੀ ਬਣ ਗਿਆ।
doordarshan ਨਾਲ ਜੁੜੀ ਹਰ ਚੀਜ਼ ਹੁਣ ਭਗਵਾ ਹੋ ਗਈ ਹੈ। ਇੱਥੇ ਸਭ ਤੋਂ ਜ਼ਿਆਦਾ ਏਅਰ ਟਾਈਮ ਸੱਤਾਧਾਰੀ ਪਾਰਟੀ ਨੂੰ ਦਿੱਤਾ ਜਾਂਦਾ ਹੈ। ਇੱਥੇ ਵਿਰੋਧੀ ਪਾਰਟੀਆਂ ਲਈ ਹੁਣ ਕੋਈ ਸਮਾਂ ਨਹੀਂ ਹੈ। ਸੱਤਾਧਾਰੀ ਬੀਜੇਪੀ ਇਹ ਸਭ ਕਰ ਰਹੀ ਹੈ। ਸੰਸਦ ਦੀ ਨਵੀਂ ਇਮਾਰਤ ਵਿੱਚ ਰਾਜ ਸਭਾ ਆਡੀਟੋਰੀਅਮ ਦਾ ਰੰਗ ਵੀ ਬਦਲ ਦਿੱਤਾ ਗਿਆ। ਇੱਥੋਂ ਤੱਕ ਕਿ ਸਟਾਫ ਦੀ ਵਰਦੀ ਵੀ ਭਗਵਾ ਕਰ ਦਿੱਤੀ ਗਈ ਹੈ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਕਿ ਦੇਸ਼ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਉਦੋਂ doordarshan logo ਦੇ ਅਚਾਨਕ ਭਗਵਾਕਰਨ ਅਤੇ ਰੰਗ ਬਦਲਣ ਤੋਂ ਮੈਂ ਹੈਰਾਨ ਹਾਂ। ਇਹ ਬਿਲਕੁਲ ਅਨੈਤਿਕ, ਪੂਰੀ ਤਰ੍ਹਾਂ ਗੈਰ ਕਾਨੂੰਨੀ ਤੇ ਕੌਮੀ ਪ੍ਰਸਾਰਕ ਦੇ ਭਾਜਪਾ ਵੱਲ ਝੁਕਾਅ ਨੂੰ ਜ਼ੋਰ-ਸ਼ੋਰ ਨਾਲ ਦੱਸਦਾ ਹੈ। ਮਮਤਾ ਬੈਨਰਜੀ ਨੇ ਪੁੱਛਿਆ ਕਿ ਜਦੋਂ ਦੇਸ਼ ਚੋਣ ਮੋਡ ਵਿੱਚ ਹੈ ਤਾਂ ਚੋਣ ਕਮਿਸ਼ਨ ਆਦਰਸ਼ ਚੋਣ ਜ਼ਾਬਤੇ ਦੀ ਇਸ ਭਗਵਾ ਸਮਰਥਕ ਉਲੰਘਣਾ ਨੂੰ ਕਿਵੇਂ ਮਨਜ਼ੂਰੀ ਦੇ ਸਕਦਾ ਹੈ। ਮਮਤਾ ਬੈਨਰਜੀ ਨੇ ਕਿਹਾ ਕਿ ਚੋਣ ਕਮਿਸ਼ਨ ਨੂੰ ਇਸ ਨੂੰ ਤੁਰੰਤ ਰੋਕਣਾ ਚਾਹੀਦਾ ਹੈ ਤੇ doordarshan ਦੇ logo ਨੂੰ ਮੂਲ ਨੀਲੇ ਰੰਗ ਵਿੱਚ ਬਦਲਣਾ ਚਾਹੀਦਾ ਹੈ। ਹੁਣ doordarshan ਮੈਨੇਜਮੈਂਟ ਦਾ ਕੀ ਕਹਿਣਾ ਹੈ? ਪ੍ਰਸਾਰ ਭਾਰਤੀ ਦੇ ਮੌਜੂਦਾ ਸੀ ਈ ਓ ਗੌਰਵ ਦਿਵੇਦੀ ਨੇ ਭਗਵਾਕਰਨ ਦੇ ਇਲਜ਼ਾਮਾਂ ਦਾ ਖੰਡਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਨਵੇਂ logo ਦਾ ਰੰਗ ਸੰਤਰੀ ਹੈ ਤੇ ਇਹ ਬਦਲਾਅ ਸਿਰਫ ਸੁੰਦਰਤਾ ਲਈ ਕੀਤਾ ਗਿਆ ਸੀ। ਇਹ ਸੰਤਰੀ ਹੈ। ਛੇ ਸੱਤ ਮਹੀਨੇ ਪਹਿਲਾਂ ਜੀ ਟਵੰਟੀ ਤੋਂ ਵੀ ਪਹਿਲਾਂ ਅਸੀਂ ਡੀਡੀ ਇੰਡੀਆ ਦਾ logo ਵੀ ਇਸੇ ਰੰਗ ਵਿੱਚ ਜਾਰੀ ਕੀਤਾ ਸੀ। ਇਸੇ ਕਰਕੇ ਅਸੀਂ ਚੈਨਲ ਲਈ ਇਹਨਾਂ ਗ੍ਰਾਫਿਕਸ ਦੀ ਚੋਣ ਕੀਤੀ ਹੈ। ਅਸੀਂ ਡੀਡੀ ਨਿਊਜ਼ ਨੂੰ ਨਵੇਂ ਅਵਤਾਰ ਵਿੱਚ ਲਿਆਉਣ ਲਈ ਪ੍ਰਕਿਰਿਆ ਸ਼ੁਰੂ ਕੀਤੀ ਹੈ, ਦਿੱਖ ਅਨੁਭਵ ਵਜੋਂ ਵੀ ਅਤੇ ਤਕਨੀਕ ਪੱਖੋਂ ਵੀ। ਸਿਰਫ logo ਨਹੀਂ ਸਗੋਂ ਨਵੇਂ ਹਾਲ ਅਤੇ ਉਪਕਰਨ ਵੀ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਅਸੀਂ doordarshan ਦੇ ਨਿਸ਼ਾਨ ਵਿੱਚ ਨੀਲਾ ਅਤੇ ਪੀਲਾ ਵਰਤਦੇ ਸੀ। ਨਿਸ਼ਾਨ ਵਿੱਚ ਤਿੱਖੇ ਰੰਗਾਂ ਨੂੰ ਵਰਤਣਾ ਪ੍ਰਚਾਰ ਪੈਂਤੜੇ ਦਾ ਇੱਕ ਹਿੱਸਾ ਹੈ। ਇਹ ਸਿਰਫ ਚੈਨਲ ਦੇ ਵਿਕਾਸ ਲਈ ਹੈ, ਇਸ ਦਾ ਕੋਈ ਸਿਆਸੀ ਕਨੈਕਸ਼ਨ ਨਹੀਂ।